ਅਜੇ ਜੇਲ੍ਹ ਦੇ ਵਿੱਚ ਹੀ ਰਹਿਣਗੇ arvind kejriwal, ਨਹੀਂ ਮਿਲ ਸਕੀ ਰਾਹਤ। ਆਖਰ ਹੁਣ ਪੇਚ ਕਿੱਥੇ ਫਸਿਆ ਹੈ? ਜ਼ਮਾਨਤ ਕਿਉਂ ਨਹੀਂ ਹੋ ਪਾਈ? ਹੁਣ ਕਦੋਂ ਤੱਕ arvind kejriwal ਨੂੰ ਇਹ ਰਾਹਤ ਮਿਲ ਸਕਦੀ ਹੈ? ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਵਿਰੋਧੀਆਂ ਦੀ। ਆਖਿਰ ਵਿਰੋਧੀਆਂ ਦੇ ਵੱਲੋਂ ਜ਼ਮਾਨਤ ਦੀ ਵਿਰੋਧ ਦੇ ਵਿੱਚ ਤਰਕ ਕੀ ਦਿੱਤਾ ਗਿਆ ਹੈ? ਵੱਡੇ ਬਿਆਨ ਵਿਰੋਧੀਆਂ ਦੇ ਵੱਲੋਂ ਵੀ ਆਏ ਨੇ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ ਤੇ ਗੱਲਬਾਤ ਕਰਾਂਗੇ ਪ੍ਰਸ਼ਨ ਬੰਬ ਦੀ, ਜਿਹੜਾ ਪ੍ਰਸ਼ਨ ਬੰਬ ਅਕਾਲੀਆਂ ਦੇ ਵੱਲੋਂ Bhagwant Maan ਤੇ ਸੁੱਟਿਆ ਗਿਆ ਹੈ, ਜਿਸ ਦੇ ਵਿੱਚ ਉਹ ਘਿਰਦੇ ਨਜ਼ਰ ਆ ਰਹੇ ਨੇ। ਆਖਰ ਪ੍ਰਸ਼ਨ ਕਿਹੜੇ ਨੇ? ਇਹਨਾਂ ਪ੍ਰਸ਼ਨਾਂ ਦਾ ਕੀ Bhagwant Maan ਆਉਣ ਵਾਲੇ ਦਿਨਾਂ ਦੇ ਵਿੱਚ ਜਵਾਬ ਦੇ ਪਾਉਣਗੇ ਜਾਂ ਫਿਰ ਨਹੀਂ? ਗੱਲਬਾਤ ਇਸ ਦੇ ਉੱਪਰ ਤੇ ਉਧਰ ਗੱਲਬਾਤ ਕਰਾਂਗੇ ਇੱਕ ਧਮਕੀ ਦੀ, ਜਿਹੜੀ ਧਮਕੀ CM Bhagwant Maan ਨੂੰ ਸਿੱਧੇ ਤੌਰ ਤੇ ਦੇ ਦਿੱਤੀ ਗਈ ਹੈ। ਧਮਕੀ ਜੇਲ੍ਹ ਦੇ ਵਿੱਚ ਸੁੱਟਣ ਦੀ, ਧਮਕੀ ਪਰਚਾ ਕਰਾਉਣ ਦੀ, ਤੇ ਨਾਲ ਹੀ ਨਾਲ ਇਹ ਵੀ ਕਿਹਾ ਗਿਆ ਕਿ ਜਿਹੜੇ ਵੱਡੇ ਅਧਿਕਾਰੀ Bhagwant Maan ਦਾ ਸਾਥ ਦੇ ਰਹੇ ਨੇ, ਜੇਲ੍ਹ ਉਹਨਾਂ ਨੂੰ ਵੀ ਦਿਖਾਈ ਜਾਏਗੀ। ਇਹ ਬਿਆਨ ਕਿਹਦੇ ਵੱਲੋਂ ਦਿੱਤਾ ਗਿਆ ਹੈ? ਇਹ ਧਮਕੀ ਕਿਸ ਵੱਲੋਂ ਦਿੱਤੀ ਗਈ ਹੈ? ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਕੌਮੀ ਕਨਵੀਨਰ arvind kejriwal ਅਜੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ, ਜ਼ਮਾਨਤ ਮਿਲੀ ਨਹੀਂ, ਤੇ ਉਧਰ CM Bhagwant Maan ਨੂੰ ਵੀ ਜੇਲ੍ਹ ਦੇ ਵਿੱਚ ਸੁੱਟਣ ਦੀ ਧਮਕੀ ਦਿੱਤੀ ਹੈ। ਸੋ ਅਹਿਮ ਪ੍ਰਸ਼ਨ ਹੈ, ਅਹਿਮ ਇਹ ਖਬਰ ਹੈ, ਆਪਾਂ ਇਹਦੇ ਉੱਪਰ ਬਾਅਦ ਚ ਚਰਚਾ ਕਰਦੇ ਹਾਂ, ਲੇਕਿਨ ਪਹਿਲਾਂ ਉਸ ਖਬਰ ਦੇ ਉੱਪਰ ਚਰਚਾ ਕਰ ਲਈਏ ਜਿਸ ਦੇ ਵਿੱਚ ਅੱਜ ਜ਼ਮਾਨਤ ਦੇ ਉੱਪਰ ਰਾਹਤ ਨਹੀਂ ਮਿਲੀ arvind kejriwal ਨੂੰ। ਕਹਿੰਦੇ ਕੁਝ ਪੇਚ ਫਸੇ ਨੇਗੇ, ਵਿਰੋਧੀਆਂ ਨੇ ਵੀ ਵਿਰੋਧ ਜਤਾਇਆ। ਆਖਿਰ ਕਿਹੜੇ ਪੇਚ ਹੁਣ ਫਸੇ ਨੇ, ਕਿਹੜੀਆਂ ਸ਼ਰਤਾਂ ਸੁਪਰੀਮ ਕੋਰਟ ਵੱਲੋਂ ਰੱਖੀਆਂ ਗਈਆਂ ਨੇ ਜ਼ਮਾਨਤ ਦੇ ਲਈ, ਤੇ ਜ਼ਮਾਨਤ ਅੱਜ ਮਿਲੀ ਕਿਉਂ ਨਹੀਂ, ਆਖਿਰ ਪੇਚ ਕਿਹੜਾ ਫਸਿਆ ਹੋਇਆ?
ਦੇਖੋ ਲਖਵਿੰਦਰ ਜੀ, ਮਾਨਯੋਗ ਸੁਪਰੀਮ ਕੋਰਟ ਜਿਹੜੀ ਅੱਜ ਸੁਣਵਾਈ ਹੋਈ ਤੇ ਬੜੀ ਡਿਟੇਲ ਦੇ ਵਿੱਚ ਚਰਚਾ ਹੋਈ, ਪਰ ਚਰਚਾ ਤੋਂ ਬਾਅਦ ਉਹਨਾਂ ਨੇ ਆਰਡਰ ਰਿਜ਼ਰਵ ਰੱਖਤਾ। ਮੇਰਾ ਖਿਆਲ ਹੈ 20 ਮਈ ਤੱਕ ਜੇਲ੍ਹ ਦੇ ਵਿੱਚ ਹੀ ਰਹਿਣਗੇ ਕੇਜਰੀਵਾਲ ਜੀ। ਜੋ ਉੱਥੇ ਚਰਚਾ ਹੋਈ, ਦੇਖੋ ਪਹਿਲਾਂ ਸੁਪਰੀਮ ਕੋਰਟ ਦੇ ਇਨੀਸ਼ੀਏਟਿਵ ਦੇ ਉੱਪਰ ਹੀ ਇਹ ਗੱਲ ਦੀ ਆਰਗੂਮੈਂਟ ਹੋਈ ਸੀ। ਉਹਨਾਂ ਨੇ ਪਹਿਲਾਂ ਤਾਂ ਇਹ ਕਿਹਾ ਸੀ ਕਿ ਤੁਸੀਂ ਜ਼ਮਾਨਤ ਦੀ ਅਰਜ਼ੀ ਕਿਉਂ ਨਹੀਂ ਲਾਉਂਦੇ, ਜੇ ਤੁਸੀਂ ਇਲੈਕਸ਼ਨ ਦੀ ਗੱਲ ਕਰ ਰਹੇ ਹੋ ਜਾਂ ਤੁਸੀਂ ਇਹ ਕਹਿ ਰਹੇ ਹੋ ਕਿ ਸਾਨੂੰ ਜੀ ਬੰਦ ਕਰਤਾ ਅੰਦਰ, ਸਾਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ, ਤੁਸੀਂ ਜ਼ਮਾਨਤ ਲਈ ਕਰੋ, ਅਸੀਂ ਵਿਚਾਰ ਕਰਾਂਗੇ, ਪਰ ਇਹ ਕੋਈ ਗਰੰਟੀ ਨਹੀਂ ਕਿ ਜ਼ਮਾਨਤ ਦੇ ਦਾਂਗੇ। ਸੋ ਈਡੀ ਨੂੰ ਉਹਨਾਂ ਨੇ ਪ੍ਰਿਪੇਅਰ ਹੋ ਕੇ ਆਉਣ ਲਈ ਕਿਹਾ, ਈਡੀ ਪ੍ਰਿਪੇਅਰ ਹੋ ਕੇ ਆਇਆ ਤੇ ਅੱਜ ਉਹਦੇ ਤੇ ਆਰਗੂਮੈਂਟਸ ਹੋਈਆਂ। ਆਰਗੂਮੈਂਟਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਇਹ ਸਬੂਤਾਂ ਨਾਲ ਛੇੜਛਾੜ ਕਰਨਗੇ, ਜੇ ਇਹਨਾਂ ਨੂੰ ਜ਼ਮਾਨਤ ਮਿਲ ਗਈ ਇਹ ਸੀਐਮ ਦੇ ਦਫ਼ਤਰ 'ਚ ਬੈਠ ਕੇ ਸਾਰੀਆਂ ਫਾਈਲਾਂ ਨੇ ਜਿਹੜੀਆਂ ਉਹਨਾਂ ਦਾ ਸੱਤਿਆਨਾਸ਼ ਕਰ ਦੇਣਗੇ, ਜੋ ਵੀ ਆਰਗੂਮੈਂਟ ਹੁੰਦੀ ਹੈ।
ਸੋ ਸੁਪਰੀਮ ਕੋਰਟ ਨੇ ਕਿਹਾ ਕਿ ਜੀ ਇਹ rare of the rare case ਬਣਦਾ ਉਸ ਤਰੀਕੇ ਦੇ ਨਾਲ, ਪਰ ਇਹ ਹੈ ਕਿ ਇਹ ਅਫੀਸ਼ੀਅਲ ਕੰਮ ਨਹੀਂ ਕਰ ਸਕਦੇ, ਕਿਉਂਕਿ CM ਦੇ ਦਫ਼ਤਰ ਦਾ ਉਹਦੇ 'ਚ ਮਤਲਬ ਮੇਨ ਰੋਲ ਹੈਗਾ, ਇੱਕ ਕਿਸਮ ਦਾ ਬਣਾ ਲਿਆ ਈਡੀ ਨੇ, ਤੇ ਜੇ ਉਸੇ ਦਫ਼ਤਰ ਜਾ ਕੇ ਉਹਨਾਂ ਫਾਈਲਾਂ ਦੇ ਨਾਲ ਹੀ ਉਹ ਡੀਲ ਕਰਦੇ ਨੇ ਤਾਂ ਕੁਦਰਤੀ ਗੱਲ ਹੈ ਕਿ ਛੇੜਛਾੜ ਹੋ ਸਕਦੀ ਹੈ।
ਜੀ।
ਔਰ ਉਹਨਾਂ ਨੇ ਇਹ ਵੀ ਆਰਗੂਮੈਂਟ ਦੇ ਦੌਰਾਨ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਪ੍ਰਚਾਰ ਕਰਨ ਦੇ ਲਈ ਤਾਂ ਤੁਹਾਨੂੰ ਜ਼ਮਾਨਤ ਚਲੋ ਸੋਚੀ ਜਾ ਸਕਦੀ ਹੈ, ਪਰ ਤੁਸੀਂ ਕੰਮ ਨਹੀਂ ਕਰ ਸਕੋਗੇ। ਹੁਣ ਤੁਸੀਂ ਕਮਾਲ ਦੀ ਗੱਲ ਇਹ ਦੇਖੋ ਵੀ ਉਹ ਕਹਿੰਦੇ ਮੈਂ ਜੇਲ੍ਹ 'ਚ ਬੈਠ ਕੇ ਵੀ CM ਦਾ ਕੰਮ ਕਰਨਾ, ਕਿਤੇ ਕੋਈ ਰੂਲ ਮੈਨੂੰ ਰੋਕਦਾ ਨਹੀਂ। ਸੁਪਰੀਮ ਕੋਰਟ ਕਹਿ ਰਹੀ ਹੈ ਵੀ ਜੇ ਤੈਨੂੰ ਜ਼ਮਾਨਤ ਮਿਲ ਗਈ ਤਾਂ ਵੀ ਤੂੰ CM ਦੇ ਦਫ਼ਤਰ 'ਚ ਨਹੀਂ ਕੰਮ ਕਰ ਸਕਦਾ, ਉਸ ਤਰੀਕੇ ਨਾਲ ਸਿਰਫ ਪ੍ਰਚਾਰ ਕਰਨ ਲਈ ਜ਼ਮਾਨਤ ਮਿਲ ਸਕਦੀ ਹੈ। ਇਹ ਆਰਗੂਮੈਂਟਸ ਹੋਈਆਂ ਔਰ ਆਪਣੇ ਆਪ ਦੇ ਵਿੱਚ ਬੜੀਆਂ ਦਿਲਚਸਪ ਨੇ ਇਹ ਦੋਨੇ ਤਰ੍ਹਾਂ ਦੀਆਂ। ਫਿਰ ਅਲਟੀਮੇਟਲੀ ਸੁਪਰੀਮ ਕੋਰਟ ਨੇ ਕਿਹਾ ਕਿ ਜੀ ਅਸੀਂ ਆਰਡਰ, ਮਤਲਬ ਉਹਨਾਂ ਨੇ ਜ਼ਮਾਨਤ ਨਹੀਂ ਦਿੱਤੀ ਤੇ ਰਿਜ਼ਰਵ ਰੱਖਤਾ। 20 ਮਈ ਨੂੰ ਮੇਰਾ ਖਿਆਲ ਹੈ ਦੁਬਾਰਾ ਵਿਚਾਰ ਕਰਨਗੇ।
ਸਰ, 20 ਮਈ ਵਾਲਾ ਸਰ, ਉਹ ਦੂਸਰੀ ਅਦਾਲਤ ਵੱਲੋਂ ਦਿੱਤਾ ਗਿਆ ਵੀ 20 ਮਈ ਤੱਕ ਇਹਨਾਂ ਨੂੰ ਰੱਖਿਆ ਜਾਏਗਾ ਜੇਲ੍ਹ ਦੇ ਵਿੱਚ, ਲੇਕਿਨ ਸੁਪਰੀਮ ਕੋਰਟ 9 ਤਰੀਕ ਦੀ ਗੱਲ ਕਰਦੀ ਨਜ਼ਰ ਆਈ ਹੈ, ਕਿਉਂਕਿ 9 ਤਰੀਕ ਨੂੰ ਵੀ ਸੁਣਵਾਈ ਹੈ ਇਸ ਮਾਮਲੇ ਤੇ, ਤੇ ਕਹਿ ਰਹੀ ਹੈ ਜਾਂ ਫਿਰ ਉਸ ਤੋਂ ਅਗਲੇ ਹਫਤੇ। ਹੁਣ ਕਿਵੇਂ ਦੇਖ ਰਹੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੁਝ ਸ਼ਰਤਾਂ ਦੀ ਗੱਲ ਵੀ ਹੋਈ ਹੈ ਵੀ ਜਿਹੜੀਆਂ ਸ਼ਰਤਾਂ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਭਾਈ ਪ੍ਰਚਾਰ ਹੀ ਕਰ ਸਕਦੇ ਹੋ, ਫਿਰ ਭਾਵੇਂ ਕਿ arvind kejriwal ਦੇ ਵਕੀਲ ਇਸ ਦੇ ਉੱਪਰ ਸਹਿਮਤ ਨਜ਼ਰ ਆ ਰਹੇ ਨੇ, ਪਰ ਕਿਵੇਂ ਦੇਖ ਰਹੇ ਹੋ, ਕਿਉਂਕਿ ਸਾਰਾ ਕੁਝ ਕੋਰਟ ਦੀ ਬੈਂਚ ਵੱਲੋਂ ਸੁਣਿਆ ਗਿਆ ਸੀ, ਫਿਰ ਪੇਚ ਕਿੱਥੇ ਫਸਿਆ ਗਾ, ਜ਼ਮਾਨਤ ਦਿੱਤੀ ਕਿਉਂ ਨਹੀਂ ਗਈ ਜਾਂ ਫਿਰ ਖਾਰਜ ਕਿਉਂ ਨਹੀਂ ਕੀਤੀ ਗਈ, ਅਜੇ ਵੀ ਕਿੱਥੇ ਪੇਚ ਹੈ? ਕੀ ਕੁਝ ਹੋਰ ਕੋਈ ਐਵੀਡੈਂਸ ਦੀ ਗੱਲ ਆਪ ਸਾਹਮਣੇ ਆ ਸਕਦੀ ਹੈ ਕਿ ਈਡੀ ਤੋਂ ਕੁਝ ਹੋਰ ਪੁੱਛਿਆ ਜਾ ਰਿਹਾ ਅਜੇ ਇਸ ਮਾਮਲੇ ਵਿੱਚ? ਕਿਵੇਂ ਦੇਖ ਰਹੇ ਹੋ ਫਿਰ?
ਦੇਖੋ, ਮੇਰੇ ਖਿਆਲ ਦੇ ਵਿੱਚ ਜਿਹੜੀ ਸੱਤਾ ਧਿਰ ਹੈ ਉਹਨੇ ਤਾਂ ਫੈਸਲਾ ਕੀਤਾ ਹੋਇਆ ਵੀ ਕੇਜਰੀਵਾਲ ਦਾ ਲਗਭਗ ਉਹਨਾਂ ਨੇ ਮੇਰਾ ਖਿਆਲ ਹੈ ਫੈਸਲਾ ਕਰ ਲਿਆ ਵੀ ਇਹਨੂੰ ਨਹੀਂ ਛੱਡਣਾ, ਕਿਉਂਕਿ ਕੱਲ੍ਹ ਆਪਾਂ ਨੇ ਦੇਖਿਆ ਸੀਗਾ NIA ਦੀ ਵੀ ਮਤਲਬ ਇੱਕ ਲੈਵਲ ਦੇ ਉੱਪਰ ਇਨਕੁਆਰੀ ਮਾਰਕ ਹੋ ਗਈ ਹੈ LG ਵੱਲੋਂ, ਤੇ ਉਹ ਬੜਾ ਸੀਰੀਅਸ ਦੋਸ਼ ਹੈ। ਸੋ ਇਹ ਵਿੱਚੇ ਹੀ ਸਕੂਲਾਂ ਦੀਆਂ ਵਰਦੀਆਂ ਵਾਲਾ ਕੇਸ ਆਇਆ ਸੀਗਾ, ਆਪਾਂ ਦੇਖਿਆ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਨਿਕਲ ਕੇ ਆ ਰਹੇ ਨੇ। ਇਹ ਨਹੀਂ ਲੱਗਦਾ ਕਿ ਇੱਕ ਕੇਸ ਛੁੱਟ ਵੀ ਜਾਣਗੇ ਤਾਂ ਦੂਜੇ 'ਚ ਉਹਨਾਂ ਨੇ ਨਹੀਂ ਛੁੱਟਣ ਦੇਣਾ। ਪਰ ਇਹ ਵੀ ਹੈ ਕਿ ਕੇਜਰੀਵਾਲ ਨੂੰ ਵੀ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ। ਜਿਹੜੀ ਉਹਦੀ ਸ਼ਕਤੀ ਹੈ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਜੇਲ੍ਹ ਦੇ ਵਿੱਚ ਬੈਠਿਆਂ ਵੀ ਜਿਹੜੀ ਮੀਡੀਆ ਮੈਨੇਜਮੈਂਟ ਹੈ ਉਹ ਕਮਾਲ ਦੀ ਹੈ। ਇਹ ਕਿਹਾ ਜਾ ਰਿਹਾ ਹੈ ਕਿ ਗੋਦੀ ਮੀਡੀਆ ਹੈ ਜੀ, ਇਹ ਅਡਾਨੀ ਅੰਬਾਨੀ ਦਾ ਮੀਡੀਆ ਹੈ, ਪਰ ਕੇਜਰੀਵਾਲ ਕੇਜਰੀਵਾਲ ਹੋ ਰਹੀ ਹੈ। ਇੱਕੋ ਹੀ ਸੈਂਟੈਂਸ ਬੋਲਿਆ ਸੀ ਸੁਪਰੀਮ ਕੋਰਟ ਨੇ ਕਿ ਤੁਸੀਂ ਜ਼ਮਾਨਤ ਦੀ ਅਰਜ਼ੀ ਕਿਉਂ ਨਹੀਂ ਪਾਉਂਦੇ। ਪੂਰਾ ਹਫ਼ਤਾ ਇਹ ਖਬਰ ਮੇਰਾ ਖਿਆਲ ਹੈ ਸਾਰੇ ਮੇਜਰ ਪੋਰਟਲਸ ਦੇ ਉੱਪਰ ਚੱਲਦੀ ਰਹੀ ਹੈ ਕਿ ਜੀ ਸੁਪਰੀਮ ਕੋਰਟ ਵਿਚਾਰ ਕਰ ਸਕਦਾ ਹੈ, ਉਹਦੀ ਜ਼ਮਾਨਤ ਹੋ ਰਹੀ ਹੈ, ਜੇ ਉਹ ਜ਼ਮਾਨਤ 'ਤੇ ਆ ਗਿਆ ਤਾਂ ਕੀ ਹੋ ਜਾਊਗਾ, ਜੇ ਉਹ ਨਾ ਆਇਆ ਤਾਂ ਕੀ ਹੋ ਜਾਊਗਾ। ਜਿਵੇਂ ਸਾਰਾ ਮੁਲਕ ਮੇਰਾ ਖਿਆਲ ਹੈ ਵੀ ਜਾਂ ਮੋਦੀ ਦੇ ਇਰਦ ਗਿਰਦ ਤਾਂ ਮੀਡੀਆ ਮਤਲਬ ਪਾਉਂਦਾ ਰੌਲੇ ਜਾਂ ਇਹਦੇ।
ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਹੜੀਆਂ ਸ਼ਕਤੀਆਂ ਨੇ ਉਹ ਜਿਹੜੀਆਂ ਇਸ ਗੱਲ ਨੂੰ ਜਿਉਂਦਾ ਰੱਖ ਰਹੀਆਂ ਨੇ, ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਉਹਦੇ ਪਿੱਛੇ ਸਾਰਾ ਜ਼ੋਰ ਲਾ ਰਹੀਆਂ। ਸੋ ਇਸ ਕਰਕੇ ਉਹਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ। ਪਰ ਇੱਕ ਪੱਧਰ ਦੇ ਉੱਪਰ ਗੱਲ ਕਲੀਅਰ ਹੈ ਕਿ ਉਹਦਾ ਜੇਲ੍ਹ ਤੋਂ ਬਾਹਰ ਆਉਣਾ ਮਤਲਬ ਕਾਫੀ ਮੁਸ਼ਕਲ ਕੰਮ ਹੈ। ਹੁਣ ਮੇਰਾ ਖਿਆਲ ਹੈ ਕਿ ਇੱਕ ਕੇਸ ਨਹੀਂ ਤਾਂ ਦੂਜਾ, ਦੂਜਾ ਨਹੀਂ ਤਾਂ ਤੀਜਾ, ਉਹਨੂੰ ਮੇਰੇ ਖਿਆਲ ਦੇ ਵਿੱਚ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਦੇ ਨਾਲ ਜੀ ਬਹੁਤ ਜ਼ੁਲਮ ਹੋ ਗਿਆ, ਧੱਕਾ ਹੋ ਗਿਆ। ਸੋ ਕੱਲ੍ਹ ਨੂੰ ਜੇ ਇਨ ਕੇਸ ਮੋਦੀ ਦੀ ਮਿਨੋਰਟੀ ਥੋੜ੍ਹੀ ਬਹੁਤ ਆ ਜਾਂਦੀ ਹੈ, ਬੀਜੇਪੀ ਦੀ ਮੈਜੋਰਟੀ ਨਹੀਂ ਆਉਂਦੀ, ਇੰਡੀਆ ਗੱਠਜੋੜ ਨਾਲ ਰਲ ਮਿਲ ਕੇ ਕੁਝ ਬਣਦਾ, ਤਾਂ ਉਹ PM ਦਾ ਕੈਂਡੀਡੇਟ ਬਣੇ। ਤੁਸੀਂ ਦੇਖੋਗੇ ਕਿ ਰਾਹੁਲ ਗਾਂਧੀ ਦੇ ਉੱਪਰ ਜਿੰਨਾ ਕੁ ਮੀਡੀਆ ਦਾ ਫੋਕਸ ਹੈ, ਬਾਕੀ ਆਪੋਜੀਸ਼ਨ ਲੀਡਰਾਂ 'ਤੇ ਜਿੰਨਾ ਫੋਕਸ ਹੈ, ਜਿੰਨਾ ਇਸ ਲੀਡਰ ਦੇ ਉੱਪਰ ਹੈ, ਉਹਦੇ ਤੋਂ ਇੱਕ ਨਜ਼ਰ ਆ ਜਾਂਦੀ ਹੈ ਕਿ ਜਿਹੜਾ ਓਵਰਆਲ ਮਤਲਬ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਨੈਸ਼ਨਲ ਲੈਵਲ ਦੇ ਉੱਪਰ ਇੱਕੋ ਹੀ ਇੱਕ ਬੰਦਾ ਹੈ ਜਿਹਦੇ ਤੋਂ ਸਰਕਾਰ ਡਰਦੀ ਹੈ, ਜਿਹੜਾ ਕੁਝ ਕਰ ਸਕਦਾ, ਜਿਹੜਾ ਬਹੁਤ ਸਮਰੱਥ ਹੈ। ਗੱਲ ਹਾਲਾਂਕਿ ਕੱਖ ਨਹੀਂ ਹੈ, ਮੈਂ ਨੋਟਾ ਤੋਂ ਘੱਟ ਵੋਟਾਂ ਪਈਆਂ, ਕਾਂਗਰਸ ਗੇਨ ਕਰ ਰਹੀ ਹੈ, ਵੱਧ ਸਟੇਟਾਂ ਦੇ ਵਿੱਚ ਉਹਨਾਂ ਦਾ ਹੈ।
ਜੀ
ਸੋ ਉਹਨੂੰ ਇੱਕ ਕਿਸਮ ਦੇ ਨਾਲ ਮੇਰੇ ਖਿਆਲ ਦੇ ਵਿੱਚ ਬਿਲਡ ਕਰਨ ਦੀ ਵੀ ਇੱਕ ਕੋਸ਼ਿਸ਼ ਇੱਕ ਸੈਕਸ਼ਨ ਵੱਲੋਂ, ਮੀਡੀਆ ਦੇ ਵੱਲੋਂ ਬੜੇ ਸਟਰੋਂਗਲੀ ਚੱਲ ਰਹੀ ਹੈ ਔਰ ਇਸ ਗੱਲ ਨੂੰ ਇਸ ਲਈ ਵਰਤਿਆ ਜਾ ਰਿਹਾ ਕਿ ਉਹਨੂੰ ਖੁੱਲ੍ਹਾ ਵੀ ਛੱਡ ਦੇਣਗੇ ਤਾਂ ਵੀ ਕੋਈ ਗੱਲ ਨਹੀਂ।
ਜੀ
ਦੂਜੀ ਚੀਜ਼ ਇਹ ਹੈ ਕਿ ਉਹਦੇ ਘਰ ਦੇ ਵਿੱਚ ਜਿਹੜੀ ਉਹਦੀ Aam Aadmi Party ਹੈ, ਜਿਹਦਾ ਉਹ ਸੁਪਰੀਮੋ ਹੈ, ਕਿਸੇ 'ਤੇ ਉਹਨੂੰ ਭਰੋਸਾ ਨਹੀਂ। ਮਾਨ ਸਾਹਿਬ ਵੀ ਆਪਣੇ ਗੇੜੇ ਫੇੜੇ ਮਾਰ ਕੇ ਮੁੜੇ, ਸੰਜੇ ਸਿੰਘ ਵੀ ਬਾਹਰ ਆਏ ਸੀਗੇ ਤੇ ਉਹਨਾਂ ਦੇ ਮੈਡਮ ਹੀ ਅਲਟੀਮੇਟ ਸਟਾਰ ਕੰਪੇਨਰ ਬਣੇ ਔਰ ਕੰਪੇਨ ਜਿੱਦਾਂ ਦੀ ਚੱਲ ਰਹੀ ਉਹ ਵੀ ਆਪਣੇ ਸਾਹਮਣੇ।
ਜੀ
ਸੋ ਮੇਰਾ ਖਿਆਲ ਹੈ ਇਹ ਕਿ 4 ਜੂਨ ਤੋਂ ਬਾਅਦ ਦੀਆਂ ਜਿਹੜੀਆਂ ਡਿਵੈਲਪਮੈਂਟਸ ਨੇ ਉਹਨਾਂ ਨੂੰ ਧਿਆਨ 'ਚ ਰੱਖ ਕੇ ਸਾਰਾ ਕੁਝ ਕੀਤਾ ਜਾ ਰਿਹਾ।
ਜੀ ਸਰ, ਜਿਸ ਤਰੀਕੇ ਨਾਲ ਤੁਸੀਂ ਸੱਤਾ ਧਿਰ ਦੀ ਗੱਲ ਕੀਤੀ ਸੀ ਵੀ ਸੱਤਾ ਧਿਰ ਸ਼ਾਇਦ arvind kejriwal ਨੂੰ ਬਾਹਰ ਨਾ ਆਉਣ ਦੇਵੇ, ਖਾਸ ਤੌਰ ਤੇ ਜੇਕਰ ਆਪਾਂ ਇਲੈਕਸ਼ਨ ਦੀ ਗੱਲ ਕਰੀਏ, ਤੇ ਤੁਸੀਂ ਨਾਲ ਕੱਲ NIA ਦੀ ਗੱਲ ਕੀਤੀ ਹੈ ਵੀ ਜਿਹੜੀ ਚਿੱਠੀ ਗ੍ਰਹਿ ਵਿਭਾਗ ਦੇ ਕੋਲੇ ਪਹੁੰਚੀ ਹੈ LG ਦੇ ਵੱਲੋਂ, ਇਹ ਕੀ ਜੇਕਰ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ 'ਚ, ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਕੋਈ ਰਾਹਤ ਮਿਲਦੀ ਹੈ, ਕਿ ਦੂਸਰੇ ਮਾਮਲੇ ਦੇ ਵਿੱਚ ਵੀ ਉਲਝਾਇਆ ਜਾ ਸਕਦਾ ਫਿਰ ਇਹਨਾਂ ਨੂੰ?
ਬਿਲਕੁਲ ਜੀ ਬਿਲਕੁਲ, ਇੱਕ ਸੈਕਸ਼ਨ ਪੂਰਾ ਡਿਟਰਮਿਨਡ ਹੈ, ਉਹ ਇਸ ਗੱਲ ਦੇ ਉੱਪਰ ਪੂਰੇ ਤੁਲੇ ਹੋਏ ਨੇ। ਪਰ ਉਹਦੇ ਨਾਲ ਦੀ ਨਾਲ ਜਿੰਨੀ ਪ੍ਰੋਮੀਨੈਂਸ ਮਿਲ ਰਹੀ ਹੈ ਮੀਡੀਆ ਦੇ ਵਿੱਚ ਜਾਂ ਇੰਟਰਨੈਸ਼ਨਲੀ, ਦੇਖੋ ਇੰਡੀਆ ਦੇ ਵਿੱਚ ਮੇਰਾ ਖਿਆਲ ਹੈ ਕਿੰਨੇ ਹੀ ਲੋਕ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਕਦੇ ਅਮਰੀਕਾ ਨੇ, ਜਰਮਨੀ ਨੇ, ਯੂਨਾਈਟਿਡ ਨੇਸ਼ਨਸ ਨੇ ਕਦੇ ਕੋਈ ਬਿਆਨ ਨਹੀਂ ਦੇ, ਕੌਣ ਉਹ ਬਿਆਨ ਦਵਾ? ਇਹ ਆਪਣੇ ਆਪ 'ਚ ਥੋੜ੍ਹੀ ਜਿਹੀ ਸੋਚਣ ਵਾਲੀ ਗੱਲ ਹੈ ਕਿ ਉਹਨੂੰ ਇੱਕ ਅਲਟਰਨੇਟਿਵ ਲੀਡਰ ਦੇ ਤੌਰ 'ਤੇ ਜਿਹੜਾ ਕਿ ਬੜਾ ਸਟਰੋਂਗ ਹੈ, ਜਿਹੜਾ ਬੜਾ ਵਿਕਟਿਮਾਈਜ਼ ਹੋ ਗਿਆ, ਜਿਹਦੇ ਨਾਲ ਬੜੇ ਧੱਕੇ ਹੋ ਰਹੇ ਨੇ, ਇਹ ਬਿਲਡ ਕੀਤਾ ਜਾ ਰਿਹਾ। ਸੋ ਇਸ ਕਰਕੇ ਇਹਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ। ਪਰ ਇੱਕ ਗੱਲ ਕਲੀਅਰ ਹੈ ਕਿ ਬੀਜੇਪੀ ਦਾ ਜਿਹੜਾ ਇੱਕ ਸੱਤਾ ਧਿਰ ਦਾ ਜਿਹੜਾ ਸੈਕਸ਼ਨ ਹੈ, ਉਹ ਕਿਸੇ ਕੀਮਤ 'ਤੇ ਵੀ ਮੇਰਾ ਖਿਆਲ ਹੈ ਉਹਨੂੰ ਨਹੀਂ ਉਹ ਅੱਗੇ ਆਉਣ ਦੇਣਾ ਚਾਹੁੰਦੇ। ਉਹ ਉਹਨੂੰ ਬਿਲਕੁਲ ਮੇਰਾ ਖਿਆਲ ਹੈ ਉਹਨਾਂ ਵੱਲੋਂ ਉਹਦਾ ਕਾਊਂਟਰ ਉਹਨਾਂ ਨੇ ਬੰਦ ਕਰ ਲਿਆ।
ਜੀ।
ਸੋ ਦੇਖੋ ਕੀ ਬਣਦਾ।
ਸਰ, ਇੱਕ ਪਾਸੇ ਕੌਮੀ ਕਨਵੀਨਰ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਪਿਛਲੇ ਦਿਨ ਜ਼ਮਾਨਤਾਂ ਉਹਨਾਂ ਦੀ ਜੋ ਖਾਰਜ ਹੋਈਆਂ ਨੇ, ਅੱਜ ਵੀ ਫੈਸਲਾ ਬੈਂਚ ਦੇ ਵੱਲੋਂ ਰਾਖਵਾਂ ਰੱਖ ਲਿਆ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕਹਿ ਰਹੇ ਨੇ ਸ਼ਾਇਦ ਰਾਹਤ ਮਿਲ ਜੇ। ਲੇਕਿਨ ਦੂਸਰੇ ਪਾਸੇ ਉਸ ਤੋਂ ਬਾਅਦ ਜੇਕਰ ਆਪਾਂ ਕਹੀਏ ਉਸ ਤੋਂ ਅਗਲੀ ਕੁਰਸੀ ਜਿਹੜੀ ਹੈਗੀ Aam Aadmi Party ਦਾ ਦੂਸਰਾ ਲੀਡਰ ਆ, ਉਹਨੇ CM Bhagwant Maan, ਹੁਣ ਉਹਨਾਂ ਨੂੰ ਵੀ ਜੇਲ੍ਹ 'ਚ ਸੁੱਟਣ ਦੀ ਤਿਆਰੀ ਗੱਲ ਕੀਤੀ ਜਾ ਰਹੀ ਵੀ ਤਿਆਰੀ ਹੈ ਜੀ, ਅਸੀਂ ਜੇਲ੍ਹ 'ਚ ਸੁੱਟਾਂਗੇ, ਅਸੀਂ ਇਹਨਾਂ ਦੇ ਪਰਚੇ ਦੇਵਾਂਗੇ, ਨਾਲ ਵੱਡੇ ਅਫਸਰਾਂ ਨੂੰ ਵੀ ਅੰਦਰ ਭੇਜਾਂਗੇ। ਆਖਰ ਇਹ ਧਮਕੀਆਂ ਕੌਣ ਦੇ ਰਿਹਾ, ਸਿੱਧੀਆਂ ਧਮਕੀਆਂ ਕੌਣ ਦੇ ਰਿਹਾ ਹੈਗਾ CM ਮਾਨ ਸਾਹਿਬ ਨੂੰ?
ਬੜੀ ਦਿਲਚਸਪ ਗੇਮ ਬਣ ਰਹੀ ਹੈ ਸਾਰੀ ਦੀ ਸਾਰੀ ਖੇਡ। ਤੁਸੀਂ ਦੇਖੋ, ਕਾਂਗਰਸ ਦਾ ਤੇ Aam Aadmi Party ਦਾ ਸਮਝੌਤਾ ਹੈ। ਕਾਂਗਰਸ ਦੇ ਸੰਗਰੂਰ ਤੋਂ ਜਿਹੜੇ ਨੋਮੀਨੇਟਡ ਮਤਲਬ ਮੈਂਬਰ ਨੇ, ਜਿਹੜੇ ਕਹਿ ਲਓ ਕੈਂਡੀਡੇਟ ਨੇ ਲੋਕ ਸਭਾ ਦੇ ਲਈ, ਸੁਖਪਾਲ ਸਿੰਘ ਜੀ ਖਹਿਰਾ, ਉਹਨਾਂ ਨੇ ਬੜਾ ਸਖਤ ਬਿਆਨ ਦਿੱਤਾ। ਇੱਕ ਤਾਂ ਮੈਨੂੰ ਐਂ ਲੱਗਦਾ ਵੀ ਗਰਮੀ ਵੱਧ ਰਹੀ ਹੈ, ਮੌਸਮ ਦਾ ਵੀ ਅਸਰ ਹੁੰਦਾ ਹੈ। ਉਹਨਾਂ ਨੇ ਬਿਆਨ ਇਹ ਦਿੱਤਾ ਵੀ ਜੇ ਸਰਕਾਰ ਸਾਡੀ ਆ ਗਈ, ਮੈਂ ਜਦ ਤੱਕ ਜਿਉਣਾ, ਪੂਰੇ ਗੁੱਸੇ 'ਚ ਉਹਨਾਂ ਨੇ ਕਿਹਾ ਕਿ Bhagwant Maan ਨੂੰ ਅਸੀਂ NDPC act ਦੇ ਵਿੱਚ ਫੜ ਕੇ ਅੰਦਰ ਸਿੱਟਾਂਗੇ, ਤੇ ਜਿਹੜੇ ਉਹਦੇ ਨਾਲ ਅਫਸਰ ਨੇ ਜਿਨ੍ਹਾਂ ਨੇ ਮਤਲਬ ਖਹਿਰਾ ਸਾਹਿਬ ਦੇ ਖਿਲਾਫ ਉਹਨਾਂ ਨੇ ਕਿਹਾ ਵੀ ਜਿਹੜੀ ਕਨਸਪੀਰੇਸੀ ਦੇ ਨਾਲ ਕੇਸ ਬਣਾਇਆ ਸੀ, ਉਹਨਾਂ ਨੂੰ ਵੀ ਅਸੀਂ ਸਬਕ ਸਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਝੂਠਾ ਕੇਸ ਹੈ ਉਹ ਬਣਾਉਣ ਦਾ ਰਿਜ਼ਲਟ ਕੀ ਹੁੰਦਾ। ਸੋ ਇਸ ਕਰਕੇ ਉਹ ਕਹਿੰਦੇ ਫੜ ਕੇ ਅਸੀਂ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਜ਼ਰੂਰ ਸਿੱਟਾਂਗੇ, ਜਿਹੜੇ ਮੇਨ ਅਫਸਰ ਨੇ ਉਹਨਾਂ ਨੂੰ ਵੀ ਤੇ Bhagwant Maan ਨੂੰ ਵੀ, ਜਦੋਂ ਵੀ ਸਾਡੀ ਸੱਤਾ ਜਾਂ ਪਾਵਰ ਆਉਂਦੀ ਹੈ। ਮੈਂ ਸਮਝਦਾ ਵੀ ਚਲੋ ਇਲੈਕਸ਼ਨਾਂ ਦੇ ਵਿੱਚ ਪ੍ਰੋਪੇਗੈਂਡਾ ਹੁੰਦਾ ਸਾਰਾ, ਪਰ ਇਹ ਨਾਲ ਉਹਨੇ ਕਿਹਾ ਵੀ ਇਹ ਬਦਲਾਖੋਰੀ ਨਹੀਂ ਹੈ, ਪਰ ਇਹ ਹੈ ਵੀ ਜੇ ਸਿਆਸਤ ਇੱਦਾਂ ਹੀ ਚੱਲਦੀ ਰਹੀ ਤਾਂ ਫਿਰ ਪੰਜਾਬ ਦਾ ਕੀ ਬਣੂ। ਉਹਨਾਂ ਨੇ ਤਾਂ ਮੂਰਖਤਾ ਕੀਤੀ ਹੈ, ਉਹਨਾਂ ਨੇ ਗਲਤ ਕੇਸ ਬਣਾਏ, ਧੱਕਾ ਵੀ ਕੀਤਾ। ਜਦੋਂ ਖਹਿਰਾ ਸਾਹਿਬ ਬਾਹਰ ਆਏ ਤਾਂ ਬਾਹਰ ਆ ਕੇ ਉਹਨਾਂ ਨੇ ਇਹ ਵੀ ਬੀਬੀ ਜਗੀਰ ਕੌਰ ਬਾਰੇ ਵੀ ਹੋਰ ਇਹ ਕਿਹਾ ਕਿ ਮੈਂ ਬੜਾ ਕੁਝ ਸਿੱਖਿਆ ਹੈ, ਵੀ ਮੈਂ ਕਿਸੇ ਦੇ ਖਿਲਾਫ ਇਸ ਤਰੀਕੇ ਦੇ ਨਾਲ ਨਹੀਂ ਚੱਲਣਾ, ਪੋਜ਼ੀਟਿਵ ਸਿਆਸਤ ਕਰਨੀ। ਪਰ ਜਿਉਂ-ਜਿਉਂ ਇਹ ਮਾਹੌਲ ਵੱਧ ਰਿਹਾ ਹੈ, ਮੇਰਾ ਖਿਆਲ ਹੈ ਉਹਦੇ ਚੋਂ ਜਿੱਦਾਂ ਦੇ ਉਹ ਬਿਆਨ ਦੇ ਰਹੇ ਨੇ, ਗੁੱਸਾ ਉਹਨਾਂ ਦਾ ਸਹੀ ਹੈ, ਐਸੀ ਗੱਲ ਨਹੀਂ ਹੈ। ਪਰ ਮੇਰਾ ਖਿਆਲ ਹੈ ਵੀ ਇਹ ਗੱਲ ਓਪਨਲੀ ਪਬਲਿਕਲੀ ਕਹਿਣੀ, ਹਾਲਾਂਕਿ ਉਹ ਖੁਦ ਲਾਅ ਦੇ ਮਤਲਬ ਸਟੂਡੈਂਟ ਨੇ, ਲਾਅ ਜਾਣਕਾਰ ਨੇ, ਮਤਲਬ ਇਸ ਤਰ੍ਹਾਂ ਦੇ ਕੇਸ ਤੁਸੀਂ ਬਣਾਓਗੇ ਤਾਂ ਉਹ ਕਿੱਥੇ ਖੜਨਗੇ ਕੇਸ?
ਜੀ।
ਔਰ ਇਸੇ ਤਰ੍ਹਾਂ ਜੇ ਚੇਨ ਚੱਲਦੀ ਰਹੀ ਬਦਲਾਖੋਰੀ ਹੋਈ ਹੋਊਗੀ ਨਾ ਆਖਰਕਾਰ। ਇਹਦਾ ਮਤਲਬ ਸਾਡੀ ਪੁਲਿਸ, ਸਾਡੀਆਂ ਕਚਹਿਰੀਆਂ, ਉਹ ਪੋਲੀਟੀਸ਼ੀਅਨਾਂ ਦੇ ਇੱਕ ਉਤਰ ਗਿਆ, ਦੂਜੇ ਨੇ ਫੜ ਕੇ ਅੰਦਰ ਕਰਤਾ, ਦੂਜਾ ਉਤਰ ਗਿਆ। ਇਹ ਬਿਲਕੁਲ ਹੀ ਮੁਗਲਾਂ ਵਾਲਾ ਰਜਵਾੜਾ ਸ਼ਾਹੀ ਜਿਹੜੀ ਸੋਚ ਹੈ ਨਾ, ਇਹ ਨਹੀਂ ਰੱਖਣੀ ਚਾਹੀਦੀ। ਖਹਿਰਾ ਸਾਹਿਬ ਨੂੰ ਥੋੜ੍ਹਾ ਬਹੁਤ ਮੇਰਾ ਖਿਆਲ ਹੈ ਪੋਜ਼ੀਟਿਵ ਉਹਦੇ 'ਤੇ ਫੋਕਸ ਕਰਨਾ ਚਾਹੀਦਾ। ਹਾਲਾਂਕਿ ਉਹਨਾਂ ਦੀ ਕਾਫੀ ਫੋਲੋਇੰਗ ਵੀ ਹੈ, ਠੀਕ ਵੀ ਹੈ, ਕੈਂਡੀਡੇਚਰ ਵੀ ਉਹਨਾਂ ਦਾ ਬਿਲਕੁਲ ਠੀਕ ਹੈ। ਸੋ ਇਹ ਜਿਹੀਆਂ ਗੱਲਾਂ ਦੀ ਜ਼ਰੂਰਤ ਨਹੀਂ। ਹਾਲਾਂਕਿ ਇਹ ਕਈ ਵਾਰ ਵਕਤੀ ਤੌਰ 'ਤੇ ਹੁਲਾਰਾ ਦੇ ਦਿੰਦੀਆਂ ਨੇ ਜਿਹਨੂੰ ਵੀ ਉਹ ਐਡਰੈਸ ਕਰਦੇ ਨੇ ਵੀ ਹਾਂ ਠੀਕ ਹੈ, ਅਸੀਂ ਸਿੱਧੇ ਕਰ ਦਾਂਗੇ, ਜੇ ਝੂਠਾ ਗਲਤ ਕੰਮ ਕਰੂਗਾ ਉਹਨੂੰ ਸਜ਼ਾ ਮਿਲੂਗੀ।
ਪਰ ਸਰ, ਖਹਿਰਾ ਸਾਹਿਬ ਇਹ ਵੀ ਕਹਿੰਦੇ ਨਜ਼ਰ ਆਏ ਨੇ, ਕਹਿੰਦੇ ਬਦਲਾਖੋਰੀ ਨਹੀਂ ਹੋਏਗੀ ਜੇਕਰ CM ਮਾਨ ਨੂੰ ਜੇਲ੍ਹ ਸੁੱਟਿਆ ਜਾਏਗਾ ਪਰਚਾ ਦੇ ਕੇ, ਕਹਿੰਦੇ ਇਹ ਇਨਸਾਫ ਹੋਏਗਾ, ਜੋ ਮੇਰੇ ਨਾਲ ਹੁਣ ਤੱਕ ਹੋਇਆ ਉਹਦਾ ਇਨਸਾਫ ਲਿਆ ਜਾਏਗਾ। ਫਿਰ ਕਿਵੇਂ ਦੇਖ ਰਹੇ ਹੋ?
ਇਨਸਾਫ ਤਾਂ ਲੋਕ ਕਰਨਗੇ, ਜੇ ਲੋਕਾਂ ਨੇ ਹਰਾ ਦਿੱਤਾ, ਖਹਿਰਾ ਸਾਹਿਬ ਨੂੰ ਜਿਤਾ ਦਿੱਤਾ, ਤਾਂ ਇਨਸਾਫ ਤਾਂ ਇੱਕ ਕਿਸਮ ਦਾ ਹੋ ਹੀ ਗਿਆ। ਪਰ ਇਹ ਹੈ ਕਿ ਜੇ ਤੁਸੀਂ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤੁਹਾਡੇ ਖਿਲਾਫ ਕੀਤਾ ਗਿਆ, ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਵੀ ਇਸ ਤਰ੍ਹਾਂ ਹੀ ਕਰਾਂਗੇ, ਮਤਲਬ ਜਿਹੜਾ ਕਹਿੰਦੇ ਨੇ ਖੂਨ ਦਾ ਬਦਲਾ ਖੂਨ, ਫਿਰ ਉਹ ਐਂਡ ਨਹੀਂ ਨਾ ਹੁੰਦਾ ਗੱਲ। ਕਿਸੇ ਇੱਕ ਧਿਰ ਨੂੰ ਤਾਂ ਸਿਆਣਪ ਕਰਨੀ ਪਊ, ਉਹ ਕਹਿਣ ਵੀ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ, ਜੇ ਇਹਨਾਂ 'ਚ ਗਲਤੀਆਂ ਹੋਈਆਂ ਇਹਦੀ ਇਨਕੁਆਇਰੀ ਹੋਊ, ਸਾਰਾ ਕੁਝ ਹੋਊਗਾ, ਪਰ ਹੈ ਤਾਂ ਬਦਲਾਖੋਰੀ, ਇਹਦੇ ਉੱਪਰ ਜਿਹੜਾ ਮਰਜ਼ੀ ਲੇਬਲ ਲਾ ਦਈਏ ਆਪਾਂ। ਮਤਲਬ ਇਹ ਜਿਹੇ ਲੈਕਚਰ ਨੇ ਜਿਹੜੇ ਉਹ ਹੁਲਾਰਾ ਦੇਣ ਲਈ ਵਰਕਰਾਂ ਨੂੰ ਜਾਂ ਹੋਰ, ਤਾਂ ਠੀਕ ਹੈ, ਪਰ ਇਹਦੇ ਨਾਲ ਇਹ ਵੀ ਤਾਂ ਹੈ ਵੀ ਅਸੀਂ ਥੱਲੇ ਜਾ ਰਹੇ ਹਾਂ। ਜਿਹੜੀਆਂ ਡੈਮੋਕ੍ਰੈਟਿਕ ਜਾਂ ਜਮਹੂਰੀ ਪਰੰਪਰਾਵਾਂ ਨੇ ਜਾਂ ਜਿਹੜੀ ਸਰਕਾਰ ਦੀ ਬਿਊਰੋਕ੍ਰੇਸੀ ਦੀ ਜਿਹੜੀ ਇਹਨਾਂ ਨੇ ਮਤਲਬ ਉਹਨੂੰ ਇੱਕ ਕਿਸਮ ਦੇ ਨਾਲ ਮਿਸਯੂਜ਼ ਕੀਤਾ, ਪਰਸਨਲਾਈਜ਼ ਕਰ ਲਿਆ, ਤੁਸੀਂ ਇਹ ਕਹੋ ਵੀ ਅਸੀਂ ਇਹਨੂੰ ਹਟਾਵਾਂਗੇ, ਇਸ ਗੱਲ ਅਫਸਰਾਂ ਨੂੰ ਅਸੀਂ ਇੰਡੀਪੈਂਡੈਂਟ ਕੰਮ ਕਰਨ ਦੀ ਆਜ਼ਾਦੀ ਦੇਵਾਂਗੇ ਕਾਨੂੰਨ ਦੇ ਮੁਤਾਬਕ, ਜੇ ਉਹ ਨਹੀਂ ਕਰਨਗੇ ਤਾਂ ਸਜ਼ਾ ਦੇਵਾਂਗੇ। ਸੋ ਇਹ ਮਤਲਬ ਉਹਨਾਂ ਦਾ ਗੁੱਸਾ ਤਾਂ ਜਾਇਜ਼ ਹੈ, ਪਰ ਮੇਰਾ ਖਿਆਲ ਹੈ ਵੀ ਇਹ ਕਿਤੇ ਨਾ ਕਿਤੇ ਰੁਕਣੀ ਚਾਹੀਦੀ ਹੈ ਗੱਲ।
ਸਰ ਉਹ ਵੀ ਇਹ ਸਰ ਇਹੀ ਗੱਲ ਜੀ ਸਰ, ਉਹ ਵੀ ਇਹੀ ਕਹਿ ਰਹੇ ਨੇ ਵੀ ਜਿਹੜੇ ਵੱਡੇ ਵੱਡੇ ਅਫਸਰ ਨੇਗੇ, ਸੱਤਾ ਦੇ ਹੱਥ ਦੀ ਕਠਪੁਤਲੀ ਬਣੇ ਹੋਏ ਨੇ, ਗਲਤ ਫੈਸਲੇ ਲੈ ਰਹੇ ਨੇ।
ਇਹਦਾ ਨੈਗੇਟਿਵ ਦਾ ਰਿਜ਼ਲਟ ਨੈਗੇਟਿਵ ਹੀ ਨਿਕਲਦਾ।
ਅੱਗੇ ਨੂੰ ਅਸੀਂ ਇਹ ਸਖਤ ਮੈਸੇਜ ਦੇਣਾ ਚਾਹੁੰਦੇ ਹਾਂ ਅਫਸਰਾਂ ਨੂੰ ਵੀ ਭਾਈ ਕਦੇ ਗਲਤੀ ਨਾ ਕਰਿਓ, ਕਾਨੂੰਨ ਦੇ ਮੁਤਾਬਕ ਕਾਰਵਾਈ ਕਰਿਓ। ਤੇ ਇਸ ਮਾਮਲੇ ਦੇ ਵਿੱਚ, ਸੰਦਰਭ ਦੇ ਵਿੱਚ ਕਿਹਾ ਉਹ ਵੀ ਜਿਹੜੇ ਵੱਡੇ ਵੱਡੇ ਅਫਸਰ ਨੇ ਉਹ ਵੀ ਨਾਲ ਦਿਖਾਈ ਦੇਣਗੇ ਅੰਦਰ ਜਾਂਦੇ।
ਬਿਲਕੁਲ ਠੀਕ ਹੈ ਗੱਲ। ਦੇਖੋ, ਉਹਨਾਂ ਦੀ ਰੀੜ੍ਹ ਦੀ ਹੱਡੀ ਨਹੀਂ ਹੈ ਉਹ, ਕੰਸਟੀਟਿਊਸ਼ਨ ਦੇ ਮੁਤਾਬਕ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ। ਉਹ ਪਰਸਨਲ ਜਿਹੜੇ ਆਪਣੇ ਆਕਾ ਨੇ ਕੁਰਸੀਆਂ ਤੇ ਬੈਠੇ, ਉਹਨਾਂ ਦੀ ਚਾਪਲੂਸੀ ਕਰਨ ਦੇ ਚੱਕਰ 'ਚ ਕਾਨੂੰਨ ਨੂੰ ਭੁੱਲ ਜਾਂਦੇ ਨੇ। ਇਹ ਗੱਲ ਠੀਕ ਹੈ, ਪਰ ਗੱਲ ਇਹ ਹੈ ਕਿ ਆਖਰਕਾਰ ਜੇ ਅਸੀਂ ਵੀ ਗੈਰ ਕਾਨੂੰਨੀ ਹੀ ਚੱਲਾਂਗੇ, ਫਿਰ ਚੇਂਜ ਕੀ ਆਈ? ਮਤਲਬ ਕਾਨੂੰਨ ਦੇ ਵਿੱਚ ਹੀ ਬਹੁਤ ਸਾਰੀਆਂ ਇਹੋ ਜਿਹੀਆਂ ਪੋਜੀਸ਼ਨਾਂ ਹੈਗੀਆਂ ਨੇ ਕਿ ਉਹਨਾਂ ਬੰਦਿਆਂ ਨੂੰ ਮਤਲਬ they should be taken to task. ਅੱਜ ਤੱਕ ਜਿਹੜੇ 80ਵਿਆਂ ਦੇ ਵਿੱਚ ਜਿਹੜੇ ਜ਼ੁਲਮ ਕੀਤੇ ਨੇ ਪੁਲਿਸ ਅਫਸਰਾਂ ਨੇ, ਹੁਣ ਤੱਕ ਉਹ ਕਚਹਿਰੀਆਂ 'ਚ ਧੱਕੇ ਖਾ ਵੀ ਰਹੇ ਨੇ ਉਹਨਾਂ ਚੋਂ ਕਈ। ਬਹੁਤ ਸਾਰਿਆਂ ਨੇ ਟਰਾਈ ਸਿਟੀ ਹੈ 'ਚ ਜ਼ਮੀਨਾਂ ਹੋਰ ਕਿੱਡੇ ਕਿੱਡੇ ਬਿਜ਼ਨਸ ਖੜ੍ਹੇ ਕਰ ਲਏ ਨੇ, ਬਹੁਤ ਸਾਰਿਆਂ ਨੇ ਬਾਹਰ ਇਨਵੈਸਟਮੈਂਟ ਕਰ ਲਈ ਹੈ। ਉਹ ਸਾਰਾ ਪੈਸਾ ਆਉਣਾ ਚਾਹੀਦਾ ਵਾਪਸ, ਪੰਜਾਬ ਦੇ ਲੋਕਾਂ ਦੀ ਸੇਵਾ 'ਚ ਲੱਗਣਾ ਚਾਹੀਦਾ, ਪਰ ਕਾਨੂੰਨ ਦੇ ਮੁਤਾਬਕ ਹੋਣਾ ਚਾਹੀਦਾ। ਮਤਲਬ ਉਹ ਤਾਂ ਹੀ ਇਹਨਾਂ ਦੀ ਵਾਜਬੀਅਤ ਬਣੂਗੀ। ਜੇ ਕਹਿਣਗੇ ਵੀ ਅਸੀਂ ਵੀ ਇੱਦਾਂ ਹੀ ਕਰਾਂਗੇ, ਤਾਂ ਫਿਰ ਇਹ ਵੀ ਉੱਦਾਂ ਦੇ ਹੀ ਹੋ ਜਾਣਗੇ। ਸੋ ਇਹ ਗੱਲ ਮੈਂ ਕਹਿ ਰਿਹਾ ਕਿ ਉਹ ਠੀਕ ਕਹਿ ਰਹੇ ਨੇ ਉਹ ਇੱਕ ਗੱਲ, ਪਰ ਇਹ ਹੈ ਕਿ ਜੇ ਤੁਸੀਂ ਸਿੱਧੇ ਹੀ ਹੋ ਗਏ ਤਾਂ ਫਿਰ ਰੂਲ ਆਫ ਲਾਅ ਨਹੀਂ ਰਹੂਗਾ।
ਜੀ
ਇਹ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਅਸੀਂ ਇਹਤੇ ਪਹਿਰਾ ਦੇਵਾਂਗੇ, ਇਹਦੇ ਤੇ ਪਹਿਰਾ ਦਿੰਦੇ ਹੋਏ ਇਨਸਾਫ ਜ਼ਰੂਰ ਕਰਾਂਗੇ।
ਜੀ ਸਰ, ਇੱਕ ਪਾਸੇ ਆਪਾਂ ਕੰਪੇਨ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਰੋਡ ਸ਼ੋਅ ਕਰ ਰਹੇ ਨੇ, ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾ ਰਹੇ ਨੇ ਤੇ ਨਾਲ ਹੀ ਨਾਲ ਵਿਰੋਧੀਆਂ ਦੇ ਉੱਪਰ ਤਿੱਖੇ ਤੰਜ ਕੱਸਦੇ ਨਜ਼ਰ ਆ ਰਹੇ ਨੇ, ਖਾਸ ਤੌਰ ਤੇ ਭ੍ਰਸ਼ਟਾਚਾਰ ਨੂੰ ਲੈ ਕੇ। ਗੱਲ ਕਾਂਗਰਸ ਦੀ, ਗੱਲ ਅਕਾਲੀਆਂ ਦੀ ਕਰੀਏ, ਲੰਮੇ ਟਾਈਮ ਤੋਂ ਜਦੋਂ ਸੱਤਾ ਤੋਂ ਬਾਹਰ ਸੀ ਉਦੋਂ ਵੀ, ਲੇਕਿਨ ਹੁਣ ਇੱਕ ਪ੍ਰਸ਼ਨ ਜਾਲ ਬੁਣਿਆ ਗਿਆ ਅਕਾਲੀ ਦਲ ਦੇ ਵੱਲੋਂ। ਉਹਨਾਂ ਦੇ ਵੱਲੋਂ ਕੁਝ ਪ੍ਰਸ਼ਨ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਤੋਂ ਵੱਲ ਬੰਬ ਦੇ ਰੂਪ ਸਿੱਟੇ ਗਏ ਨੇ ਵੀ ਤੁਸੀਂ ਇਹਨਾਂ ਦਾ ਜਵਾਬ ਲੋਕਾਂ ਨੂੰ ਦਿਓ। ਉਹ ਸਵਾਲ ਕੀ ਨੇ ਤੇ ਕੀ ਸਵਾਲਾਂ ਦਾ ਜਵਾਬ Bhagwant Maan ਜੀ ਲੋਕਾਂ ਨੂੰ ਦੇ ਪਾਉਣਗੇ? ਉਹ ਸਵਾਲ ਕੀ ਨੇ?
ਦੇਖੋ ਜੀ, ਗੱਲ ਇਹ ਹੈ ਵੀ ਜਵਾਬ ਦੀ ਤਾਂ ਆਪਾਂ ਬਾਅਦ 'ਚ ਗੱਲ ਕਰਦੇ ਹਾਂ ਦੇਣਗੇ ਕਿ ਨਹੀਂ, ਪਰ ਸਵਾਲ ਬੜੇ ਉਹਨੇ ਰੈਲੇਵੈਂਟ ਕਰੇ ਨੇ। ਉਹ ਕਹਿੰਦੇ ਵੀ ਤੁਸੀਂ ਜਾ ਕੇ ਉੱਥੇ ਰੋ ਪੈਂਦੇ ਹੋ, ਡਰਾਮਾ ਕਰ ਰਹੇ ਹੋ ਇੰਨਾ ਕੁਛ, ਵੀ ਕੇਜਰੀਵਾਲ ਨੂੰ ਇੱਦਾਂ ਟਰੀਟ ਕਰਿਆ ਜਾ ਰਿਹਾ ਹੈ, ਕਿ ਲੋਕਾਂ ਨੂੰ ਇਹ ਤਾਂ ਦੱਸੋ ਵੀ ਕੇਜਰੀਵਾਲ ਅੰਦਰ ਕਿਉਂ ਹੈ, ਕਿਸ ਕੇਸ ਦੇ ਵਿੱਚ ਅੰਦਰ ਹੈ। ਤੁਸੀਂ ਜਿਹੜੇ ਸਾਰੇ ਕਾਂਗਰਸੀਆਂ ਨੂੰ ਭ੍ਰਿਸ਼ਟਾਚਾਰੀ ਹੋਰ ਕਹਿੰਦੇ ਸੀ, ਉਹਨਾਂ ਦੇ ਨਾਲ ਤੁਹਾਡਾ ਸਮਝੌਤਾ ਕਿਸ ਤਰ੍ਹਾਂ ਹੋ ਗਿਆ? ਸਵਾਲ ਤਾਂ ਉਹਨੇ ਰੈਲੇਵੈਂਟ ਖੜੇ ਕਰੇ ਨੇ ਕਿ ਤੁਸੀਂ ਕਹਿੰਦੇ ਕੀ ਸੀ, ਕਰ ਕੀ ਰਹੇ ਹੋ ਹੁਣ। ਇਹ ਬੇਸਿਕ ਬੁਨਿਆਦੀ ਸਵਾਲ ਤਾਂ ਇਹ ਹੈ। ਪਰ ਮਾਨ ਸਾਹਿਬ ਦਾ ਤਾਂ ਆਪਾਂ ਨੂੰ ਪਤਾ ਹੈ ਕਿ ਉਹਨਾਂ ਨੇ ਜਵਾਬ ਕੀ ਦੇਣਾ। ਉਹ ਤਾਂ ਉਹੀ ਗੱਲ ਹੈਗੀ ਹੈ ਕਿ ਜਵਾਬ ਹਰ ਸਵਾਲ ਕਾ ਸਵਾਲ ਮੇ ਮਿਲਾ ਮੁਝੇ। ਉਹ ਮੂਹਰੇ ਇਹਨਾਂ ਨੂੰ ਸਵਾਲ ਕਰ ਦੇਣਗੇ ਕਿ ਤੁਹਾਡੇ ਫਲਾਣੇ ਨੇ ਕੀ ਕਰਿਆ, ਢਿਮਕੇ ਨੇ ਕੀ ਕਰਿਆ। ਆਪਾਂ ਦੇਖਦੇ ਆ ਰਹੇ ਹਾਂ ਜਿੱਦਾਂ ਦੀ ਬਹਿਸ ਜਾਂ ਜਿੱਦਾਂ ਦੀ ਸਿਆਸਤ ਚੱਲਦੀ ਹੈ।
ਜੀ
ਮਾਨ ਸਾਹਿਬ ਦਾ ਅਸਲ 'ਚ ਪੱਧਰ ਹੀ ਨਹੀਂ ਹੈ ਕਿ ਉਹ ਕਿਸੇ ਨਾਲ ਡਿਬੇਟ ਕਰ ਸਕਣ। ਉਹ ਤਾਂ ਇਹ ਹੈ ਵੀ ਮਜ਼ਾਕ ਉਡਾ ਸਕਦੇ ਨੇ, ਭੰਡੀ ਕਰ ਸਕਦੇ ਨੇ, ਲਤੀਫੇ ਸੁਣਾ ਸਕਦੇ ਨੇ ਜਾਂ ਸੈਲਫ ਪ੍ਰੇਜ਼ ਕਰ ਸਕਦੇ ਨੇ ਕਿ ਅਸੀਂ ਦੇਖੋ ਆਹ ਕਰ ਰਹੇ ਹਾਂ, ਸਾਡੇ ਤਾਂ ਸਬਜ਼ੀ ਵਾਲਾ ਵੀ ਪ੍ਰਧਾਨ ਬਣ ਸਕਦਾ ਹੈ। ਪਰ ਉਹ ਕਦੇ ਕਿਸੇ ਦਾ ਅੱਜ ਤੱਕ ਉਹਨਾਂ ਨੇ ਜਵਾਬ ਨਹੀਂ ਦਿੱਤਾ। ਜਵਾਬ ਉਲਟ ਹੁੰਦਾ, ਜਿਸ ਤਰ੍ਹਾਂ ਮਨਪ੍ਰੀਤ ਨੂੰ ਦਿੱਤਾ ਸੀ ਕੀਨੂਆਂ ਦਾ ਜਵਾਬ ਕਿ ਉਹ ਕੇਸ ਬਣਾ ਦਿਓ, ਡਰਾ ਦਿਓ ਜਾਂ ਉਹਦੇ ਮਾਂ ਪਿਓ ਦੀ ਕੱਢ ਲਿਆਓ ਕੋਈ ਗੱਲ। ਜਿਵੇਂ ਮਜੀਠੀਏ ਨਾਲ ਅਕਸਰ ਹੁੰਦੀ ਹੈ ਗੱਲ ਕਿ ਜਦੋਂ ਜੀ ਮਜੀਠੀਆ ਮਾੜਾ ਜਿਹਾ ਬੋਲੇ ਤਾਂ ਉਹ ਕਹਿਣਗੇ ਵੀ ਡਾਇਰ ਨੂੰ ਰੋਟੀ ਖਿਲਾਈ ਸੀ, ਹਾਲਾਂਕਿ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮਤਲਬ ਉਦੋਂ ਮਜੀਠੀਆ ਵਿਚਾਰਾ ਮਤਲਬ ਵਿਕਰਮ ਸਿੰਘ ਦਾ ਜੰਮਿਆ ਵੀ ਨਹੀਂ ਹੋਣਾ। ਸੋ ਉਹ ਜਵਾਬ ਨਹੀਂ ਹੁੰਦਾ। ਮਤਲਬ ਜੇ ਆਪਾਂ ਇਹ ਸਾਡੀ ਕਿਸਮਤੀ ਹੈ ਸਾਡੇ ਲੋਕਾਂ ਦੀ ਕਿ ਸਾਡੇ ਜਿਹੜੇ ਪਬਲਿਕ ਮੈਨ ਨੇ ਉਹ ਸਵਾਲ ਵੀ ਜਿਹੜੇ ਖੜੇ ਕਰਦੇ ਨੇ ਤੇ ਜਿਹੜੇ ਜਵਾਬ ਵੀ ਦਿੰਦੇ ਨੇ, ਉਹਦੇ 'ਚ ਜਨਤਾ ਨੂੰ ਸੇਧ ਦੇਣ ਵਾਲੀ ਕੋਈ ਗੱਲ ਨਹੀਂ ਹੈ। ਉਹਦੇ ਵਿੱਚ ਇਹ ਹੈ ਕਿ ਇੱਕ ਬੰਦਾ ਸਵਾਲ ਖੜੇ ਕਰਦਾ, ਆਪੋਜੀਸ਼ਨ ਆਮ ਤੌਰ ਤੇ ਜਾਇਜ਼ ਲੱਗਦੀ ਹੁੰਦੀ ਹੈ ਕਿਉਂਕਿ ਉਹ ਵਿਰੋਧੀ ਹੁੰਦੇ ਨੇ ਔਰ ਸੱਚ ਵੀ ਬੋਲ ਰਹੇ ਹੁੰਦੇ ਨੇ ਕਿਸੇ ਹੱਦ ਤੱਕ।
ਜੀ
ਜਿਹੜਾ ਸੱਤਾ 'ਚ ਬੈਠਾ ਹੈ ਉਹ ਫਿਰ ਆਪਣੀ ਸਾਰੇ ਸਾਧਨ, ਅਖਬਾਰ, ਟੀਵੀ ਵਰਤ ਕੇ ਮਤਲਬ ਇਹ ਸਮਝਦਾ ਵੀ ਮੈਂ ਇਹਦੇ ਨਾਲੋਂ ਵੱਡਾ ਰੌਲਾ ਪਾ ਦਾਂ ਅਸਲ ਦੇ ਵਿੱਚ। ਸੋ ਉਹ ਨੋਇਸ ਹੈ, ਰੌਲਾ ਰੱਪਾ ਹੈ, ਉਹਦੇ 'ਚ ਕੋਈ ਗੱਲ ਨਹੀਂ ਕੋਈ ਮਤਲਬ ਦੀ। ਮਤਲਬ ਜਿਹੜੇ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਸੀ, ਹੁਣ ਰੰਗਲੇ ਪੰਜਾਬ ਦੀ ਤਾਂ ਗੱਲ ਨਹੀਂ ਕੋਈ ਹੈ। ਰੰਗਲੇ ਪੰਜਾਬ ਦੇ 'ਚ ਇਹ ਵੀ ਹਿੱਸਾ ਬਣਨਾ ਚਾਹੀਦਾ ਸੀ ਕਿ ਜੇ ਕੋਈ ਇੱਕ ਬੰਦਾ ਗੱਲ ਕਰੂਗਾ ਅਕਲ ਦੀ, ਦੂਜਾ ਉਹਨੂੰ ਅਕਲ ਨਾਲ ਜਵਾਬ ਵੀ ਦਊਗਾ।
ਜੀ।
ਇਹ ਥੋੜ੍ਹੀ ਹੈ ਕਿ ਤੁਸੀਂ ਐਵੇਂ ਹੀ ਖਾਮਖਾ ਜਿਵੇਂ ਡੀਜੇ 'ਤੇ ਭੰਗੜਾ ਪਾਉਣਾ ਹੁੰਦਾ ਉੱਦਾਂ ਦੀ ਸਰਕਾਰ ਚੱਲੂਗੀ। ਪਰ ਉਹ ਚੱਲ ਰਿਹਾ ਸਾਡੇ ਸਾਹਮਣੇ ਸਾਰਾ ਸਿਲਸਿਲਾ ਕਿ ਮਤਲਬ ਪੱਧਰ ਜਿਹੜਾ ਡਿਬੇਟ ਦਾ ਹੈ ਉਹ ਇਸ ਹੱਦ ਤੱਕ ਆ ਗਿਆ ਕਿ ਇੱਕ ਦੂਜੇ ਦੀ ਬਲਦੀਤ ਫੋਲਣੀ ਜਾਂ ਇੱਕ ਦੂਜੇ ਦੇ ਪਰਿਵਾਰ 'ਤੇ ਹਮਲੇ ਕਰਨੇ। ਮਤਲਬ ਜੇ ਇੱਕ ਕਰਦਾ ਤਾਂ ਦੂਜੇ ਨੂੰ ਨਹੀਂ ਚਾਹੀਦਾ ਕਰਨਾ। ਪਰ ਮਾਨ ਸਾਹਿਬ ਇਸ ਗੱਲ ਦੇ ਵਿੱਚ ਮੇਰਾ ਖਿਆਲ ਹੈ ਮਾਸਟਰ ਨੇ, ਕਿਉਂਕਿ ਉਹ ਮਨ ਪਰਚਾਵੇ ਦੀ ਇੰਡਸਟਰੀ ਚੋਂ ਆਏ ਨੇ, ਮਨਾਂ ਨੂੰ ਪਰਚਾਉਣਾ ਉਹਨਾਂ ਨੂੰ ਆਉਂਦਾ ਹੈ ਤੇ ਉਹ ਪਰਚਾਵਾ ਕਰਕੇ ਤੁਰ ਜਾਂਦੇ ਨੇ, ਮਤਲਬ ਉਸ ਤਰੀਕੇ ਦੇ ਨਾਲ ਕਦੇ ਗੱਡੀ ਚੋਂ ਉਤਰ ਗਏ, ਕਦੇ ਕਿਸੇ ਬੁੜੀ ਨੂੰ ਜੱਫੀ ਪਾ ਲਈ, ਕਦੇ ਕੁਛ, ਮਤਲਬ ਉਹ ਸ਼ੋਅ ਨੇ ਅਸਲ 'ਚ, ਈਵੈਂਟ ਮੈਨੇਜਮੈਂਟ ਜਿਹੜੀ ਹੁੰਦੀ ਹੈ ਅੱਜ ਕੱਲ੍ਹ।
ਜੀ ਡਾਕਟਰ ਸਾਹਿਬ, ਜਿਹੜੇ ਸਵਾਲ ਆਪਾਂ ਮੁੜ ਕੇ ਉੱਥੇ ਸਵਾਲਾਂ ਤੇ ਆਈਏ, ਜਿਹੜੇ ਸਵਾਲ ਪੁੱਛੇ ਗਏ ਨੇ ਅਕਾਲੀ ਦਲ ਦੇ ਵੱਲੋਂ ਵੀ ਤੁਸੀਂ ਕੇਜਰੀਵਾਲ ਦੀ ਜਿਹੜੇ ਕੱਟੜ ਇਮਾਨਦਾਰ ਨੇ ਉਹ ਜੇਲ੍ਹ ਦੇ ਵਿੱਚ ਕਿਉਂ ਨੇ, ਇਹਦੇ ਬਾਰੇ ਦੱਸੋ। ਇਹਦੇ ਬਾਰੇ ਤਾਂ ਲਗਾਤਾਰ ਰੌਲਾ ਪਾਇਆ ਜਾ ਰਿਹਾ ਪਹਿਲੇ ਦਿਨ ਤੋਂ। ਪਹਿਲਾਂ ਤਾਂ ਉਹਨਾਂ ਦੀ ਅਰੈਸਟ ਤੋਂ ਪਹਿਲਾਂ ਹੀ ਇਹ ਰੌਲਾ ਪੈ ਗਿਆ ਤੇ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਪੋਲੀਟੀਕਲ ਵੰਡੇਟੇ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ। ਸੱਤਾ ਧਿਰ, ਕੇਂਦਰ ਦੀ ਸੱਤਾ ਧਿਰ ਜਿਹੜੀ ਹੈਗੀ ਆ, ਉਹ ਕਹਿ ਰਹੇ ਨੇ ਵੀ ਕੇਜਰੀਵਾਲ ਨੂੰ ਪ੍ਰਚਾਰ ਤੋਂ ਰੋਕਣਾ ਚਾਹੁੰਦੇ ਨੇ, ਪਾਰਟੀ ਨੂੰ ਡਿਸਟਰੋਏ ਕਰਨਾ ਚਾਹੁੰਦੇ ਨੇ, ਇਹ ਗੱਲ ਕਹਿੰਦੇ ਨਜ਼ਰ ਆ ਰਹੇ ਨੇ। ਲੇਕਿਨ ਦੂਸਰਾ ਸਵਾਲ ਇਹ ਵੀ ਹੈ ਵੀ ਸੱਤਾ ਧਿਰ ਕਰ ਸਕਦੀ ਹੈ, ਸੱਤਾ ਧਿਰ ਅਰੈਸਟ ਕਰਕੇ ਅੰਦਰ ਦੇ ਸਕਦੀ ਹੈ, ਜੇਲ੍ਹ 'ਚ ਦੇ ਸਕਦੀ ਹੈ, ਲੇਕਿਨ ਬਾਕੀ ਮੈਟਰ ਤਾਂ ਕੋਰਟ ਦਾ ਗਾ। ਫਿਰ ਕੋਰਟ ਦੇ ਵਿੱਚੋਂ ਜ਼ਮਾਨਤਾਂ ਹਜੇ ਤੱਕ ਕਿਉਂ ਨਹੀਂ ਮਿਲੇ? ਲੰਮੇ ਟਾਈਮ ਤੋਂ, ਸਾਲ ਸਾਲ ਤੋਂ ਉੱਪਰ ਹੋ ਗਏ ਇਹਨਾਂ ਦੇ ਮੰਤਰੀ ਅੰਦਰ ਬੈਠੇ ਨੂੰ। ਇਸ ਗੱਲ ਦਾ ਜਵਾਬ ਕੀ ਹੈ ਮਾਨ ਸਰਕਾਰ ਕੋਲੇ ਜਾਂ Bhagwant Maan ਜੀ ਕੋਲੇ?
ਦੇਖੋ, ਉਹ ਜੋ ਕੁਛ ਵੀ Aam Aadmi Party ਦੇ ਖਿਲਾਫ ਹੁੰਦਾ ਉਹ ਤਾਂ ਸਾਜ਼ਿਸ਼ ਹੁੰਦੀ ਹੈ। ਉਹਨਾਂ ਦਾ ਇੱਕ ਮੋਟਾ ਸਿੱਧਾ ਜਵਾਬ ਹੈ ਕਿ ਜੀ ਇਹ ਸਾਜ਼ਿਸ਼ ਹੈ, ਸਾਤੋਂ ਇਹ ਡਰਦੇ ਨੇ, ਇਹਨਾਂ ਨੂੰ ਖਤਰਾ ਹੈ ਕਿ ਅਸੀਂ ਨੈਸ਼ਨਲ ਪਾਰਟੀ ਬਣ ਰਹੇ ਹਾਂ, ਅਸੀਂ ਚੱਕ ਦਾਂਗੇ, ਉਡਾ ਦਾਂਗੇ। ਇਹ ਪਹਿਲੇ ਦਿਨ ਤੋਂ ਹੈਗਾ ਕਿ ਜਦੋਂ ਉਹਨਾਂ ਨਾਲ ਕੋਈ ਵੀ ਗੱਲ ਹੁੰਦੀ ਹੈ, ਲੋਟਸ ਆਪਰੇਸ਼ਨ ਤੋਂ ਦੇਖ ਲਓ ਤੁਸੀਂ, ਉਹੀ ਅੰਗੁਰਾਲ ਸਾਹਿਬ ਜਿਹੜੇ ਸ਼ਿਕਾਇਤ ਕਰਤਾ ਸੀਗੇ, ਜਿਹਦੇ ਉੱਪਰ ਸੈਸ਼ਨ ਸੱਦਿਆ ਗਿਆ ਸੀ, ਮਤਲਬ ਕੋਈ ਜਵਾਬ ਮਿਲਿਆ ਕੋਈ ਗੱਲ ਦਾ ਕਿਸੇ ਦਾ? ਉਹ ਹੁਣ ਵੀ ਨਹੀਂ ਮਿਲਣਾ। ਉਹ ਇਹ ਹੈ ਕਿ ਉਹ ਇਹ ਕਹਿਣਗੇ ਕਿ ਜੀ ਉਹ ਝੂਠੇ ਕੇਸ ਬਣਾਏ ਹੋਏ ਨੇ ਉਹਨਾਂ ਦੇ ਉੱਪਰ, ਐਵੇਂ ਹੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜੇ ਹੈ ਉਹ ਹੈ। ਮਤਲਬ ਜਿਹੜੇ ਸਵਾਲ ਆਮ ਬੰਦਾ ਵੀ ਪੁੱਛਦਾ ਹੈ ਕਿ ਕੀ ਕੇਜਰੀਵਾਲ ਤੋਂ ਇਲਾਵਾ ਸਾਰੀ Aam Aadmi Party ਦੇ ਵਿੱਚ ਸੈਕੰਡ ਲੀਡਰ ਕੋਈ ਨਹੀਂ ਹੈ ਉਹਨਾਂ ਦੀ ਵਾਈਫ ਤੋਂ ਬਿਨਾਂ? ਇਹ ਖੁਦ ਵੀ ਇਹਨਾਂ ਨੂੰ ਪੁੱਛਣਾ ਚਾਹੀਦਾ, ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੀਦਾ, ਸੰਜੇ ਸਿੰਘ ਨੂੰ ਵੀ ਪੁੱਛਣਾ ਚਾਹੀਦਾ ਹੈ ਕਿ ਉਹਨਾਂ ਦੀ ਵਾਈਫ ਦਾ ਉਹਨਾਂ ਦੀ ਵਾਈਫ ਹੋਣ ਤੋਂ ਇਲਾਵਾ ਕੀ ਮੈਰਿਟ ਹੈ, ਜਿਹੜਾ ਪਰਿਵਾਰਵਾਦ ਦੇ ਉੱਪਰ ਸਾਰੀ ਦੁਨੀਆ ਦੇ ਉੱਪਰ ਹਮਲਾ ਕਰਦੇ ਰਹੇ ਨੇ ਇੰਨਾ ਜ਼ਿਆਦਾ, ਸਾਰੀਆਂ ਪਾਰਟੀਆਂ ਦੇ ਉੱਪਰ। ਸੰਜੇ ਸਿੰਘ ਦੀ ਮੈਂ ਇੱਕ ਸਪੀਚ ਸੁਣ ਰਿਹਾ ਸੀ। ਪਰ ਇਹ ਪਾਰਟੀ ਦੀ ਇੱਕ ਖਾਸੀਅਤ ਹੈ, ਵੈਸੇ ਤਾਂ ਸਾਰੀਆਂ ਦੀ ਹੋਈ ਹੈ, ਪਰ ਇਹ ਉਹਦੇ 'ਚ ਮਾਸਟਰ ਬਣ ਗਏ। ਇਹ ਜਵਾਬ ਨਹੀਂ ਦਿੰਦੇ ਕਿਸੇ ਗੱਲ ਦਾ। ਕੋਈ ਸਵਾਲ ਤੁਸੀਂ ਪੁੱਛ ਲਓ, ਵੈਸੇ ਤਾਂ ਮੋਦੀ ਸਾਹਿਬ ਨੂੰ ਵੀ ਕੋਈ ਸਵਾਲ ਪੁੱਛ ਲਓ, ਤੁਹਾਡੇ ਤੇ ਹਮਲਾ ਹੀ ਹੋਊਗਾ ਕਿਉਂ ਕਿ ਜੇ ਕੌਣ ਹੈ ਪੁੱਛਣ ਵਾਲਾ ਜਿਹੜਾ ਸਵਾਲ ਪੁੱਛਦਾ, ਇਹਦੀ ਔਕਾਤ ਕੀ ਹੈ, ਇਹ ਫਲਾਣਾ, ਉਹਦਾ ਕੱਢ ਲਿਆਉਣਗੇ ਚਿੱਠਾ। ਮੈਂ ਕਹਿੰਦਾ ਗਲਤ ਬੰਦਾ ਵੀ ਜੇ ਸਹੀ ਸਵਾਲ ਪੁੱਛਦਾ ਤਾਂ ਇਹਦਾ ਮਤਲਬ ਜਵਾਬ ਨਹੀਂ ਦੇਣਾ ਤੁਸੀਂ।
ਜੀ ਸਰ, ਜਿਹੜਾ ਸਰ ਦੂਸਰਾ ਸਵਾਲ ਉਹਨਾਂ ਨੇ ਗਠਬੰਧਨ ਨੂੰ ਲੈ ਕੇ, ਗੱਠਜੋੜ ਨੂੰ ਲੈ ਕੇ ਕੀਤਾ ਹੈ ਵੀ ਕਾਂਗਰਸ ਨੂੰ ਉਹ ਭ੍ਰਿਸ਼ਟਾਚਾਰ ਕਹਿੰਦੇ ਸੀ, ਹੁਣ ਵੀ ਸਟੇਜਾਂ ਦੇ ਉੱਪਰੋਂ ਲਗਾਤਾਰ ਇਹ ਗੱਲ ਕੀਤੀ ਜਾਂਦੀ ਹੈ ਮਾਨ ਸਾਹਿਬ ਵੱਲੋਂ 70 ਸਾਲ ਤੋਂ ਕਾਂਗਰਸ ਲੁੱਟਦੀ ਆ ਰਹੀ ਹੈ, ਸੈਂਟਰ ਦੇ ਵਿੱਚ ਸਮਝੌਤਾ ਕਰੀ ਬੈਠੇ ਨੇਗੇ, ਤੇ ਸੈਂਟਰ ਦੇ ਵਿੱਚ ਵੀ ਜਿੱਥੇ ਕਿ arvind kejriwal ਦੇ ਵੱਲੋਂ ਕਸਮ ਖਾ ਕੇ ਕਿਹਾ ਗਿਆ ਸੀ ਵੀ ਮੈਂ ਕਾਂਗਰਸ ਨਾਲ ਗੱਠਜੋੜ ਨਹੀਂ ਕਰਾਂਗਾ, ਉਸ ਦੇ ਉੱਪਰ ਕੀ ਜਵਾਬ ਹੋਏਗਾ ਮਾਨ ਸਾਹਿਬ ਦਾ?
ਇਹਦਾ ਰੀਜ਼ਨ ਇਹ ਹੁੰਦਾ ਕਿ ਜਵਾਬ ਹੈ ਨਹੀਂ।
ਉਹਨਾਂ ਨੇ ਬੱਚਿਆਂ ਦੀ ਕਸਮ ਖਾਧੀ ਸੀਗੀ, ਉਹ ਕਹਿੰਦੇ ਵੀ ਕਸਮ ਵਾਪਸ ਵੀ ਤਾਂ ਲਈ ਜਾ ਸਕਦੀ ਹੈ, ਐਡੀ ਕਿਹੜੀ ਗੱਲ ਹੈ। ਮੈਨੂੰ ਇੱਕ ਵਾਰੀ ਮਤਲਬ ਸਾਡੇ ਇੱਥੇ ਬਹੁਤ ਸਤਿਕਾਰਤ ਇੱਕ ਬੰਦੇ ਸੀਗੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਇਲੈਕਸ਼ਨ ਲੜ ਰਹੇ ਸੀ। ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜੇ ਵਿਰੋਧੀ ਨੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਕੇ ਮਤਾ ਪਾ ਦਿੱਤਾ ਹੈ ਕਿ ਇਸ ਬੰਦੇ ਨੂੰ ਵੋਟ ਨਹੀਂ ਪਾਉਣੀ ਇਸ ਮੁਹੱਲੇ ਦੇ ਵਿੱਚੋਂ।
ਜੀ।
ਔਰ ਉਸੇ ਮੁਹੱਲੇ 'ਚੋਂ ਇੱਕ ਬੰਦਾ ਉਹਨਾਂ ਦੇ ਕੋਲ ਆ ਗਿਆ, ਉਹ ਆ ਕੇ ਕਹਿੰਦਾ ਜੀ ਮੇਰਾ ਕੰਮ ਕਰਾਓ ਤੁਸੀਂ। ਉਹ ਕਹਿੰਦਾ ਵੀ ਮੈਂ ਤੇਰਾ ਕੰਮ ਕਿਉਂ ਕਰਾਵਾਂ ਭਾਈ, ਤੁਸੀਂ ਤਾਂ ਉੱਥੇ ਅਰਦਾਸ ਕਰਕੇ ਮਤਾ ਪਾਸ ਕਰਤਾ। ਉਹ ਕਹਿੰਦਾ ਨਹੀਂ ਨਹੀਂ, ਤੁਸੀਂ ਬਿਲਕੁਲ ਗਲਤ ਹੋ। ਕਹਿੰਦਾ ਮੈਂ ਸੱਚੇ ਪਾਤਸ਼ਾਹ ਨੂੰ ਉੱਥੇ ਜਦੋਂ ਅਰਦਾਸ ਹੋ ਰਹੀ ਸੀ ਮੈਂ ਵਿੱਚੇ ਹੀ ਅੰਦਰੋਂ ਅੰਦਰ ਹੀ ਕਹਿ ਦਿੱਤਾ ਸੀ ਵੀ ਸੱਚੇ ਪਾਤਸ਼ਾਹ ਮੈਂ ਇਹਨਾਂ ਨਾਲ ਸਹਿਮਤ ਨਹੀਂ ਹਾਂ। ਸੋ ਇਹ ਉਦੋਂ ਜਦੋਂ ਸਹੁੰ ਖਾਧੀ ਸੀ ਤਾਂ ਅੰਦਰੋਂ ਅੰਦਰ ਹੀ ਉਹਨੇ ਕਹਿ ਦਿੱਤਾ ਸੀ ਵੀ ਬੱਚੇ ਮੇਰਿਆਂ ਦੇ ਨਹੀਂ, ਇਹ ਤਾਂ ਹੋਰਨਾਂ ਦੇ ਬੱਚਿਆਂ ਦੀ ਸਹੁੰ ਖਾ ਰਿਹਾ ਮੈਂ। ਸੋ ਇਹ ਉੱਦਾਂ ਦੀ ਗੱਲ ਹੈ।
ਜੀ।
ਇਹਨਾਂ ਦੀਆਂ ਝੂਠੀਆਂ ਸਹੁੰਆਂ ਦੇ ਪਿੱਛੇ ਨਹੀਂ ਕਦੇ ਵੀ ਜਾਣਾ ਚਾਹੀਦਾ ਹੁੰਦਾ। ਲੋਕਾਂ ਨੂੰ ਆਪ ਜਾਗਰਤ ਹੋ ਕੇ ਸਮਝਣਾ ਚਾਹੀਦਾ ਹੈ ਕਿ ਕੋਈ ਵੀ ਲੀਡਰ, ਕੋਈ ਵੀ, ਤੁਸੀਂ ਤੇ ਮੈਂ ਵੀ ਹਾਂ, ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ ਕਿ ਨਹੀਂ ਕਰਦੇ। ਜੇ ਬੰਦੇ ਦੀ ਕਹਿਣੀ ਕਰਨੀ ਦੇ ਵਿੱਚ ਅੰਤਰ ਹੈ ਤਾਂ ਇਹਦਾ ਮਤਲਬ ਬੰਦਾ ਠੀਕ ਨਹੀਂ ਹੈ। ਪਰ ਜੇ ਕਹਿਣੀ ਤੇ ਕਰਨੀ ਬਿਲਕੁਲ ਉਲਟ ਹੈ ਉਹਦੇ ਤੋਂ, ਮਤਲਬ ਕਹਿੰਦਾ ਕੁਝ ਹੋਰ ਹੈ, ਕਰਦਾ ਉਹ ਤੋਂ ਬਿਲਕੁਲ ਹੀ ਉਲਟ ਹੈ, ਫਿਰ ਉਹਨੂੰ ਬਿਲਕੁਲ ਪਬਲਿਕ ਲਾਈਫ ਦੇ ਵਿੱਚ ਨਹੀਂ ਛੱਡਣਾ ਚਾਹੀਦਾ। ਹੋਰ ਕੋਈ ਰਸਤਾ ਨਹੀਂ ਹੈ ਲੋਕਾਂ ਕੋਲ। ਔਰ ਜੇ ਅਸੀਂ ਐਵੇਂ ਕਰਦੇ ਰਹਾਂਗੇ ਤਾਂ ਅਸੀਂ ਜੁੱਤੀਆਂ ਖਾ ਹੀ ਰਹੇ ਹਾਂ। ਪਹਿਲਾਂ ਵੀ ਸਾਰੀ ਪਬਲਿਕ ਹੈ ਜਿਹੜੀ ਹਮੇਸ਼ਾ ਸਦੀਆਂ ਤੋਂ ਜੁੱਤੀਆਂ ਖਾਂਦੀ ਆਈ, ਅੱਗੇ ਖਾਂਦੀ ਰਹੂਗੀ ਉਹ। ਸੋ ਇਹ ਆਪਣੇ ਅੰਦਰ ਇੱਕ ਇਹ ਚੇਤਨਾ ਜਗਾਉਣ ਦੀ ਜ਼ਰੂਰਤ ਹੈ ਲੋਕਾਂ ਨੂੰ ਕਿ ਕੋਈ ਲੀਡਰ ਹੈ, ਚਾਹੇ ਕਿਸੇ ਲੈਵਲ ਦਾ, ਸਮਾਜ ਲੈਵਲ ਦਾ, ਕਿਸੇ ਪੱਧਰ ਦਾ, ਜੋ ਉਹ ਕਹਿੰਦਾ ਕਿੰਨਾ ਕੁ ਕਰਦਾ, ਮਤਲਬ ਇਹ ਦੇਖਣ ਦੀ ਜ਼ਰੂਰਤ ਹੈ। ਮਤਲਬ ਉਹ ਸਵਾਲ ਹੀ ਕਰ ਰਹੇ ਨੇ ਸਾਰੇ, ਇਹ ਜਵਾਬ ਤਾਂ ਕੋਈ ਦੇ ਹੀ ਨਹੀਂ ਰਿਹਾ।
ਤੇ ਆਪਾਂ ਇਹ ਸੋਚ ਸਕਦੇ,
ਔਰ ਕਹਿੰਦੇ ਨੇ ਵੀ ਅਸੀਂ ਲੋਕਤੰਤਰ ਬਣਾਉਣਾ ਹੈ ਅਸੀਂ ਜੀ।
ਬਿਲਕੁਲ ਸਰ, ਵੀ ਜਿਹੜੇ ਦੋ ਸਵਾਲ ਨੇ ਲੱਗਦਾ ਨਹੀਂ ਵੀ ਇਹਨਾਂ ਦਾ ਜਵਾਬ ਸਿੱਧੇ ਤੌਰ ਤੇ Bhagwant Maan ਜੀ ਦੇਣਗੇ, ਕਿਉਂਕਿ Bhagwant Maan ਜੀ ਸ਼ਾਇਦ ਕਿਸੇ ਹੋਰ ਟਰੈਕ ਦੇ ਉੱਪਰ ਨੇ, ਪ੍ਰਚਾਰ ਵੀ ਕਰ ਰਹੇ ਨੇ, ਸਵਾਲਾਂ ਦੇ ਜਵਾਬ ਨਹੀਂ ਦੇ ਰਹੇ, ਉਲਟਾ ਸਵਾਲ ਕਰ ਰਹੇ ਨੇ, ਅਜੇ ਵੀ ਵਿਰੋਧੀ ਧਿਰ ਨੂੰ ਕਰ ਰਹੇ ਨੇ।
ਬਿਲਕੁਲ ਨਹੀਂ ਦੇਣਗੇ, ਬਿਲਕੁਲ ਜਵਾਬ ਨਹੀਂ ਦੇਣਗੇ।
ਜੀ
ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਉਂਕਿ ਜਵਾਬ ਦੇਣ ਵਾਲੇ ਹੈ ਨਹੀਂ ਨਾ, ਜਵਾਬ ਉਹਨਾਂ ਕੋਲ ਹੈਗਾ। ਜਿੰਨੀ ਦੇਰ ਉਹਨਾਂ ਦਾ ਇਹ ਸਵਾਲਾਂ ਦਾ ਸਿਲਸਿਲਾ ਚੱਲਦਾ ਹੈ, ਰੌਲੇ ਰੱਪੇ ਦਾ, ਦੂਜੇ ਦੀ ਭੰਡੀ ਦਾ, ਜਿੰਨੀ ਦੇਰ ਇਹ ਮਾਲ ਵਿਕਦਾ ਉਨੀ ਦੇਰ ਉਹ ਵੇਚਣਗੇ। ਜਦ ਲੋਕ ਖਰੀਦਣੋਂ ਹਟ ਜਾਣਗੇ ਤਾਂ ਇਹ ਵਿਕਣੋਂ ਹਟ ਜਾਊਗਾ, ਬਸ ਇੰਨਾ ਕੁ ਹੀ ਮਸਲਾ ਹੈ।
ਜੀ ਬਿਲਕੁਲ ਸਰ, ਬਿਲਕੁਲ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਵੱਲੋਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦ ਤੱਕ ਦਿਓ ਇਜਾਜ਼ਤ, ਧੰਨਵਾਦ।